ਹਾਂਜੀ ਮੈਡਮ ਜੀ, ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਉਪਰਾਲਾ ਵੀ ਲੋਕ ਇੱਥੇ ਬਹੁਤ ਦੁਖੀ ਨੇ, ਜਿਸਮ ਵਪਾਰ ਦਾ ਧੰਦਾ ਸ਼ਰੇਆਮ ਚੱਲਦਾ ਹੈ, ਲਾਈਨਾਂ ਦੇ ਉੱਤੇ ਵੀ ਕੁਝ ਅੱਡੇ ਵੀ ਚੱਲਦੇ ਆ, ਕਿੱਦਾਂ ਦੇਖਿਆ ਗਿਆ ਇਹਨਾਂ ਨੂੰ?
ਦੇਖੋ, ਲੋਕਾਂ ਦੇ ਦੱਸਣ ਦੇ ਮੁਤਾਬਕ ਇੱਥੇ ਪੰਜ ਵਿਹੜੇ ਨੇ।
ਹੂੰ।
ਵਿਹੜਾ ਮਾਲਕਾਂ ਨੇ ਇੱਕ ਅੱਗੇ ਆਪਣਾ ਇੱਕ ਬੰਦਾ ਰੱਖਿਆ ਹੋਇਆ। ਦਿਨ ਵੇਲੇ ਜਿਹੜਾ ਇੱਥੇ ਲੋਕਾਂ ਦੀ ਆਉਣੀ ਜਾਣੀ ਕਾਫੀ ਰਹਿੰਦੀ ਆ। ਮੈਂ ਇੱਥੇ ਅੱਜ ਮੌਕੇ ਤੇ ਪਹੁੰਚੀ ਆ, ਜਿਹਦੇ ਵਿੱਚ ਚਾਰ ਲੇਡੀਜ਼ ਤੇ ਬੰਦੇ ਭੱਜ ਗਏ, ਦੋ ਲੇਡੀਜ਼ ਤੇ ਇੱਕ ਬੰਦਾ ਅਸੀਂ ਫੜ ਲਿਆ। ਮੌਕੇ ਤੇ SHO ਨੂੰ ਬੁਲਾਇਆ, ACP ਨਾਲ ਗੱਲ ਕੀਤੀ ਤੇ ਉਹਨਾਂ ਨੂੰ ਅਰੈਸਟ ਕਰਾਇਆ ਤੇ ਇਹਨਾਂ ਨੂੰ ਆਦੇਸ਼ ਦਿੱਤੇ ਵੀ ਵਿਹੜਾ ਹੁਣੇ ਹੀ ਤੁਸੀਂ ਮਾਲਕ ਨੂੰ ਲਿਆ ਕੇ ਵਿਹੜੇ ਇਹ ਸਾਰੇ ਸੀਲ ਕਰੋਗੇ।
ਬੇੜੇ ਖਾਲੀ ਕਰਵਾਏ ਜਾਣਗੇ ਜੀ?
ਬਿਲਕੁਲ ਖਾਲੀ ਕਰਵਾਏ ਜਾਣਗੇ ਜੀ, ਵਿਹੜੇ ਇਹ ਸੀਲ ਹੋਣਗੇ।
ਤੇ ਮੈਡਮ ਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਜਿਹੜੇ ਹੋਰ ਵੀ ਅੱਡੇ ਤੇ ਚਲਾ ਰਹੇ ਜਿਸਮ ਵਪਾਰ ਦੇ?
ਦੇਖੋ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੀ ਆ ਵੀ ਇਹ ਧੰਦਾ ਛੱਡ ਕੇ ਕੋਈ ਕੰਮਕਾਰ ਕਰਨ ਲੱਗ ਜਾਣ। ਇਹ ਜਿਹੜਾ ਇਸ ਏਰੀਏ 'ਚ ਔਰ ਮੇਰੇ ਹਲਕੇ ਦੇ ਵਿੱਚ ਤਾਂ ਕਮ ਸੇ ਕਮ ਇਹ ਆਪਾਂ ਨਹੀਂ ਚੱਲਣ ਦਿਆਂਗੇ ਜੀ।
ਤੇ ਲੋਕਾਂ ਦੀ ਸ਼ਿਕਾਇਤ ਸੀ ਮੈਡਮ ਤੁਹਾਡੇ ਕੋਲ?
ਇੱਥੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਸੀ। ਸ਼ਿਕਾਇਤ ਦੇ ਉੱਤੇ SHO Moti Nagar ਨੂੰ ਮੈਂ ਵਾਰ-ਵਾਰ ਕਿਹਾ ਕਿ ਜਿਹੜੇ ਵਿਹੜੇ ਆ, ਵਿਹੜਿਆਂ ਨੂੰ ਚੈੱਕ ਕਰੋ, ਉੱਥੇ ਰਹਿਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕਰੋ। ਲੇਕਿਨ ਉਹਨਾਂ ਦੇ ਨਾਲ ਅੱਜ ਇੱਕ ਸਿਵਲ ਵਰਦੀ ਦੇ ਵਿੱਚ ਆਏ ਸੀ, ਜਿੱਥੇ ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਜਿਹੜਾ ਸਿਵਲ ਵਰਦੀ 'ਚ ਤੁਹਾਡੇ ਨਾਲ ਬੰਦਾ SHO ਸਾਹਿਬ ਦੇ ਨਾਲ ਆਇਆ, ਇਹ ਦਿਨੇ ਆਉਂਦਾ ਵਾ ਔਰ ਇਹ ਵਿਹੜਿਆਂ ਤੋਂ ਕਲੈਕਸ਼ਨ ਕਰਕੇ ਲੈ ਕੇ ਜਾਂਦਾ।
ਇਲੈਕਸ਼ਨ ਤੋਂ ਹੀ ਕਾਰਵਾਈ ਉਹਨਾਂ ਦੀ ਮੰਗ ਕਰੋਗੇ ਜਿਹੜੇ ਪੁਲਿਸ ਵਾਲੇ?
ਬਿਲਕੁਲ ਕਾਰਵਾਈ ਹੋਏਗੀ ਜੀ। ਮੇਰੀ CP ਸਾਹਿਬ ਨਾਲ ਵੀ ਗੱਲ ਹੋ ਗਈ, ਮੇਰੀ ਜੁਆਇੰਟ CP ਸਾਹਿਬ ਨਾਲ ਵੀ ਹੋ ਗਈ, ACP ਸਾਹਿਬ ਨਾਲ ਵੀ ਹੋ ਗਈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਤੇ ਮੈਡਮ ਪੁਲਿਸ ਦੇ ਤੇ ਪੁਲਿਸ ਦੇ ਧਿਆਨ 'ਚ ਕਿਉਂ ਨਹੀਂ? ਸ਼ਰੇਆਮ ਇਹ ਧੰਦੇ ਚੱਲ ਰਹੇ, ਪੁਲਿਸ ਨੂੰ ਪਤਾ ਨਹੀਂ ਵੀ ਇਹ ਕੰਮ ਚੱਲ ਰਿਹਾ?
ਦੇਖੋ, ਜਿਹੜੀ ਚੀਜ਼ ਮੌਕੇ ਤੇ ਫੜੀ ਗਈ, ਮੌਕੇ ਤੇ ਫੜੀ ਗਈ।
ਹਰਦੀ ਮੋਬਾਈਲ ਗੱਡੀ ਮੇਰਾ
SHO ਸਾਹਿਬ ਨੂੰ ਬੁਲਾਇਆ ਗਿਆ।
ਉੱਪਰ ਉੱਪਰ ਉੱਪਰ।
ਮੇਰਾ ਫਰਜ਼ ਇਹ ਬਣਦਾ ਮੈਂ ਮੌਕੇ ਤੇ ਇਹਨਾਂ ਤੇ ਕਾਰਵਾਈ ਕਰਾਂ।
ਠੀਕ ਹੈ। ਅਪੀਲ ਵੀ ਕਰਦੇ ਪਏ ਨੇ ਲੋਕ, ਰੋ ਵੀ ਰਹੇ ਨੇ ਲੋਕ, ਕਹਿੰਦੇ ਵੀ ਅਸੀਂ ਬੜੇ ਪਰੇਸ਼ਾਨ ਆ, ਜੇ ਅਗਰ ਕਹਿੰਦੇ ਆ ਤੇ ਸਾਨੂੰ ਕੁੱਟਦੇ ਨੇ।
ਨਹੀਂ, ਉਹ ਤਾਂ ਹੈ ਹੀ ਇਹਨਾਂ ਦੀ ਗੁੰਡਾਗਰਦੀ। ਅੱਜ ਮੈਨੂੰ ਉੱਤਰ ਕੇ ਕਿਉਂ ਗਰਾਊਂਡ ਤੇ ਆਉਣਾ ਪਿਆ? ਇਹਨਾਂ ਦੀ ਗੁੰਡਾਗਰਦੀ ਵਧੀ ਜਾ ਰਹੀ ਆ। ਜਿਸ ਤਰ੍ਹਾਂ ਇੱਥੇ ਸਾਰੇ ਮੁਹੱਲਾ ਵਾਸੀਆਂ ਨੇ ਦੱਸਿਆ ਵੀ ਇੱਥੇ ਦੋ ਜਿਹੜੀਆਂ ਬੇੜਾ ਮਾਲਕ ਨੇ, ਅੱਡਾ ਜਿਹੜੀਆਂ ਚਲਾਉਂਦੀਆਂ ਨੇ, ਇੱਕ ਦਾ ਨਾਮ ਬਸੰਤੀ ਹੈ, ਇੱਕ ਦਾ ਨਾਮ ਊਸ਼ਾ ਵਾ। ਲੇਕਿਨ ਅੱਜ ਤੋਂ ਬਾਅਦ ਇਸ ਏਰੀਏ ਦੇ ਵਿੱਚ ਇਹ ਕੰਮ ਨਹੀਂ ਹੋਊਗਾ।
ਤੇ ਮੈਡਮ, ਜਿਹੜੇ ਐਸਐਚਓ ਹੈ ਮੌਕੇ ਤੇ, ਉਹ ਵੀ ਕਹਿੰਦੇ ਇੱਥੋਂ ਭੱਜ ਗਏ ਨੇ ਜਦੋਂ ਨਾਲ ਉਹਨਾਂ ਨੇ ਰੇਡ ਨਹੀਂ ਮਾਰੀ। ਜਿਹੜਾ ਕੰਮ ਪੁਲਿਸ ਦਾ ਕੰਮ ਸੀ, ਉਹ ਤੁਸੀਂ ਆਪ ਖੁਦ ਕਰ ਰਹੇ ਹੋ।
ਐਸਐਚਓ ਨੂੰ ਮੌਕੇ ਤੇ ਬੁਲਾਇਆ ਔਰ ਕਾਰਵਾਈ ਐਸਐਚਓ ਤੇ ਵੀ ਹੋਏਗੀ, ਬਖਸ਼ਿਆ ਕੋਈ ਨਹੀਂ ਜਾਏਗਾ। ਜਿਹਦੀ ਨੱਕ ਹੇਠ ਦੇਖੋ।
ਲੱਗਦਾ ਵੀ ਪੁਲਿਸ ਨੇ ਆਪ ਹੀ ਇਤਲਾਹ ਦੇਤੀ ਜਿਹੜੇ ਤਾਲੇ ਲਾ ਕੇ ਅੱਡਿਆਂ ਨੂੰ।
ਮਾਨ ਸਾਹਿਬ ਦਾ ਸਾਫ਼ ਔਰ ਸਪਸ਼ਟ ਜਿਹੜੀ ਗੱਲ ਹੈ ਵੀ ਜਿੱਥੇ ਗਲਤ ਕੰਮ ਹੋਊਗਾ, ਉੱਥੋਂ ਦਾ ਐਸਐਚਓ ਜ਼ਿੰਮੇਵਾਰ ਹੋਊਗਾ। ਇਸ ਵਜ੍ਹਾ ਦੇ ਲਈ ਇਸ ਏਰੀਏ ਦਾ ਐਸਐਚਓ ਬਿਲਕੁਲ ਜ਼ਿੰਮੇਵਾਰ ਆ ਔਰ ਉਹਦੇ ਤੇ ਕਾਰਵਾਈ ਹੋਏਗੀ।
ਲੱਗਦਾ ਵੀ ਪੁਲਿਸ ਨੂੰ ਪੂਰੀ ਨੌਲੇਜ ਹੈ ਵੀ ਫੇਰ ਵੀ ਪੁਲਿਸ ਨੇ
ਇਹ ਸਾਰੇ ਦੱਸ ਰਹੇ ਆ ਵੀ ਸਿਵਲ ਵਰਦੀ ਚ ਹੁਣ 1 ਘੰਟਾ ਪਹਿਲਾਂ ਆ ਕੇ ਗਏ ਆ।
ਪੁਲਿਸ
ਆ ਦੇਖ ਲਓ, ਇਹਨਾਂ ਨੂੰ ਪੁੱਛ ਲਓ, ਹੁਣੇ ਦੱਸਣਗੇ।
ਲੱਗਦਾ ਵੀ ਪੁਲਿਸ ਨੇ ਇਤਲਾਹ ਦੇਤੀ ਹੈ ਜਿਹੜੇ ਤਾਲੇ ਲੱਗ ਗਏ ਆ।
ਕੋਈ ਗੱਲ ਨਹੀਂ, ਅੱਜ ਤਾਲੇ ਲੱਗ ਗਏ, ਫੇਰ ਆਪਾਂ ਫੇਰ ਆ ਜਾਂਗੇ।
ਠੀਕ ਹੈ ਜੀ। ਹੁਣ ਕਿੰਨੇ ਅੱਡਿਆਂ ਤੇ ਬਰਾਮਦੀ ਹੋਈ ਹੈ ਕੁੜੀਆਂ ਦੀ?
ਇੱਥੇ ਪੰਜ ਅੱਡੇ ਚੱਲਦੇ ਆ, ਜਿਹੜੀ ਚਾਰ ਭੱਜ ਗਈਆਂ ਨੇ ਤੇ ਦੋ ਲੇਡੀਜ਼, ਇੱਕ ਜੈਂਟਸ ਫੜੇ ਗਿਆ। ਇਸ ਅੱਡੇ ਤੋਂ ਵੀ ਇਹਨਾਂ ਨੇ ਦਰਵਾਜ਼ਾ ਬੰਦ ਕਰਕੇ ਇਹ ਵੀ ਭੱਜ ਗਏ। ਤਿੰਨ ਜਗ੍ਹਾ ਤੋਂ ਇਹ ਭੱਜ ਚੁੱਕੇ ਆ।
ਠੀਕ ਹੈ, ਇਹਨਾਂ ਦੀ ਭਾਲ ਚੱਲੇਗੀ ਪੁਲਿਸ?
ਇਹਨਾਂ ਦੀ ਬਿਲਕੁਲ ਭਾਲ ਚੱਲੇਗੀ।
ठीक है, thank you.
ਬਾਕੀ
मैंने करीब 2014 से इसके पीछे लगा हूँ। मैंने पहले तो मैंने लिखित रूप कंप्लेन देता था, मोतीनगर थाने कितने एसएचओ आए, कितने मतलब डीएसपी आए, लेकिन फिर मुझे बोला कि आप बाई पोस्ट आप करो, तो मैंने बाई पोस्ट भी, मेरे पास सारा रसीद है, लेकिन अभी तक कोई, आप देखिए, 14 से लेके अभी तक मतलब 2024 को कोई कार्रवाई नहीं हुआ।
कोई कार्रवाई नहीं हुई?
ना।
तो एमएलए मैडम ने किया गया?
नहीं, एमएलए मैडम जी आए हैं, कर रहे हैं, बहुत बढ़िया है।
अच्छा कदम उठाया मैडम।
नहीं, बहुत अच्छा कदम उठाया।
तो क्या अपील करना चाहते हो?
नहीं, अपील तो करना चाहते कि अगर एक कदम उठाएंगे तो यहाँ जितने सैनिक होता है, मोबाइल छीना जाता है हमारे बिहार के लोगों को, ये बंद हो जाएगा। अगर ये दोनों देह व्यापार के जो ऐसी धंधा अड्डा है, ये बंद हो जाएंगे तो यहाँ का जो क्राइम है, जीरो टॉलरेट हो जाएगा।
ठीक है, धन्यवाद। और आपका?
उर्मिला नाम है।
यहाँ से अड्डा कितने देर से चल रहा है?
ये बहुत हमारे जमीन हमारे खरीद लिए, उसके पास नहीं था। उसके बाद यहाँ ये जमीन था कपूर लाला के। हम लोग अपने मोहल्ले के कहें कि ये जमीन न दो, ये सब गलत जनानी के, फिर भी वो लोग दे दिए।
तो आप लोगों के घर में फर्क नहीं नजर आता भी ऐसे?
आता है, लेकिन हम लोग सुने, देखिए, सुनिए, सुनिए, हम बोलते हैं, फर्क सब पड़ता है, बाल बच्चा पर फर्क पड़ता है, हमारा पर भी।
बच्चे घर में रहते हैं।
दारू पी के ये एंगल लग गया ना, देखिए एंगल लग गया ना, ये अड्डे पर छीन छोर होता है और हमारे दरवाजे पर गाड़ी बंद दे देता है।
अच्छा, लड़के यहाँ पे खड़ के वो सामने कमरे में जाते हैं?
हाँ।
तो आप रोकते नहीं उनको?
देखिए, हम रोकेंगे तो अड्डे से मार खाएंगे।
मारा पीटा भी है पहला उन्होंने कभी?
हमारे के मारे पीटे नहीं है कोई।
तो गली वाले बोलते नहीं है?
गली वाले अब अकेले हमारा एक लड़का, वो भी विकलांग हो गया, ये हमारा बूढ़ा गिर गया, हम अकेले का कर पाएंगे?
अब ये एमएलए
हम अकेले का कर? ये बड़े बड़े लले हैं, बड़े बड़े आदमी हैं, केहू साथ हमारे के नहीं देता है। हम तो कितने चक्कर आप नियन यहाँ आदमी आता है, उसको छीन छोड़ करके मारने लगते हैं तो हम बचाते भी हैं।
मैडम जी, मेरी बात सुनो इधर। जो एमएलए आए, अच्छा कदम उठाया इन्होंने।
हाँ, हम जैसे कहें, जहाँ चलने के हमारे के कहेंगे कि अड्डा बंद करने के लिए, तहाँ हम तैयार हैं।
ये एमएलए साहब आए हैं हमारे।
अड्डा कहाँ पे है?
यही अड्डा है, खुलेआम अड्डा है।
कौन चलाता है इसको?
ये अड्डा।
क्या नाम है भाई तेरा?
मेरा नाम धर्मेंद्र है।
धर्मेंद्र जी, कौन है लड़कियां?
हाँ।
ये कौन है?
ये मैं अड्डा इधर जा रहा था।
हाँ।
तो फिर बुलाए, तो ये बुलाए थे।
इन्होंने बुलाया था?
हाँ।
अच्छा।
तो इन्होंने बुलाया था तो मैं, क्या नाम है, मैं रुक गया।
कितने पैसे लिए इन्होंने तेरे से?
मेरे से पैसे नहीं लिए।
तो फ्री में आया था?
नहीं, जा रहा था मैं।
अच्छा।
तो बुलाए हैं।
कितने समय से कर रहे हो ये काम?
मैं नहीं करने नहीं आई थी काम।
हाँ।
मैं 10,000 रुपये दिलाई थी, बीमार थी, वही 200 रुपये लेने आई थी।
किससे लेने आए थे?
सीमा से।
हैं?
सीमा से।
सीमा से?
हाँ, मैं गई तो बोली वो कमरे से जाके ले लो बस।
हाँ। कितनी लड़कियां काम करती हैं उसे सीमा के पास?
मैं गई थी तो तीन बैठी थी बस।
लड़कियां और भी होती हैं उसके पास?
मैं वही तीन देखी थी बस।
तीन लड़कियां और थी?
मैं वही तीन ही देखी थी।
वो भागी है वो?
हाँ, मैं नहीं देखी थी और।
ਭਾਜੀ, ਕਿੰਨੀਆਂ ਕੁੜੀਆਂ ਫੜੀਆਂ ਨੇ?
ਆਹੀ ਦੋ ਹੈ।
ਦੋ ਇੱਕ ਹੀ ਕਰਦੀਆਂ ਕੀ ਸੀ ਇਹ?
ਉਹ ਤਾਂ ਚਲੋ ਉੱਥੇ ਅੱਡਾ ਚੱਲਦਾ।
ਹੂੰ।
ਅੱਡਾ ਚੱਲਦਾ ਉੱਥੇ।
ਅੱਡਾ ਚੱਲਦਾ, ਕਿੰਨੇ ਸਮੇਂ ਤੋਂ ਚੱਲ ਰਿਹਾ ਸੀ?
ਉਹ ਤਾਂ ਕਾਫੀ ਸਮੇਂ ਤੋਂ ਚੱਲਦਾ।
ਅੱਛਾ, ਕੋਈ ਕੰਪਲੇਂਟ ਸੀ ਕਿਸੇ ਦੀ?
ਨਹੀਂ, ਕੰਪਲੇਂਟ ਤਾਂ ਚਲੋ ਇਹਦਾ ਹੁੰਦਾ ਹੀ ਰਹਿੰਦਾ, ਲੇਕਿਨ ਐਮਐਲਏ ਮੈਡਮ ਦਾ ਅਚਾਨਕ ਦੌਰਾ ਹੋਇਆ ਤੇ ਮੌਕੇ ਤੇ ਚਾਰ ਜਨਾਨੀ ਸੀ। ਠੀਕ ਹੈ ਜੀ, ਦੋ ਭੱਜ ਗਏ, ਦੋ ਫੜੇ ਗਏ, ਇੱਕ ਬੰਦਾ ਫੜਿਆ।
ਅੱਛਾ, ਇੱਕ ਬੰਦਾ ਫੜਿਆ। ਤੇ ਸ਼ਰੇਆਮ ਚੱਲਦਾ ਧੰਦਾ ਚੱਲਦਾ ਜੀ?
ਸ਼ਰੇਆਮ, ਸ਼ਰੇਆਮ।
ਕਿੰਨੇ ਤਾਂ ਅੱਡੇ ਹੋਰ ਚੱਲਦੇ ਆ ਇੱਥੇ?
ਇੱਥੇ ਤਾਂ ਤਿੰਨ ਚਾਰ ਹੋਰ ਹੈ।
ਹੋਰ ਹੈ, ਉਹਨਾਂ ਤੇ ਵੀ ਰੇਡ ਮਾਰੀ ਜਾਊਗੀ?
ਹਾਂ, ਉਹਨਾਂ ਤੇ ਵੀ।
ठीक है।
संजीव नाम।
संजीव जी, अड्डे चलते कितने कितने समय से चल रहे हैं?
मैं तो सर 14-15 साल से देख रहा हूँ।
देख रहे हो?
हाँ जी।
क्या रेट चलता है यहाँ पे अड्डे का?
रेट मेरे को नहीं सर पता।
तो क्या नाम है जिन जो अड्डे चलाती हैं?
फैमिली दर। यहाँ एक का सीमा नाम है, उधर एक बूढ़ी थी, बूढ़ी मर गई, बसंती।
बसंती?
तीन नाम।
अच्छा।
हमारे पता सर।
तो कभी कंप्लेंट नहीं की मोहल्ले वालों ने?
कंप्लेंट पहले सर की तो बंदे जब आते हैं, पैसा ले के हो जाता है।
अच्छा, कौन पैसा लेता, पुलिस वाला?
पुलिस वाले हफ्ता ही
हफ्ता लेने आते हैं, दो तीन बार आते हैं।
पुलिस वाले आते हैं?
आते जी।
हाँ जी।
तो कितनी बार देखा पुलिस पैसे लेने आते जो?
सर जी, डेली आते हैं।
दो तीन बार आते हैं।
डेली आते हैं।
डेली आते हैं।
डेली आते।
आप इसी के मोहल्ले में रहने वाले हैं?
मैं करीबी में रहता हूँ, बगल ही में रहता हूँ। मेरे बच्चे बोलते हैं कि यहाँ से रूम खाली कर दो, तो मैं सोचता हूँ कि कभी ना कभी ये बंद हो जाएगा। कई बार लिस्ट बनी है कि हाँ भाई, कौन कौन ये बंद है, अड्डा बंद कराने में सहमत है। प्रधान जी ने लिस्ट बनाई है भाई, सबके साइन हुए हैं, मगर कुछ प्रशासन यहाँ सुन नहीं रहा।
ठीक है।
अब जाके कुछ पूरी कार्रवाई हुई।
जो एमएलए ने कदम उठाया वो अच्छा है?
बहुत अच्छा किया सर जी, बहुत गदगद खुश हूँ मैं।
इससे पहले कोई आया था?
नहीं आया था कोई, नहीं।
एमएलए छोड़ो, कोई एमएलए हैं जो
कोई नहीं आया।
कोई नहीं सर, कोई नहीं आया।
कोई नहीं आता।
यहाँ पे जिस्म व्यापार का धंधा शरेआम चल रहा है, पांच अड्डे चल रहे हैं, तो क्या कहना चाहेंगे, कब से चल रहे हैं जी?
बंद होने चाहिए और क्या कहना चाहेंगे।
कितने समय से चल रहे हैं भाई ये?
अब हमें तो इन 5 साल हो गए जब से चल ही रहे हैं।
तो कभी आज तक कोई आया यहाँ पे बंद कराने?
नहीं।
तो मैडम जी आए, एमएलए, अच्छा किया इन्होंने?
हाँ, अच्छा किया।
अच्छा किया। तो कभी कंप्लेंट नहीं की पुलिस को आपने?
कंप्लेंट नहीं की हमने।
क्या डर लगता था अभी लड़ाई पड़ेगी हमारी?
और लड़ाई, हम दूसरे के मोहल्ले में बैठे हैं, लड़ाई तो होनी पड़ेगी।
ठीक है।
किराएदार है तो।
ਓਕੇ।
ਸਾਡੀ ਪੈਟਰੋਲਿੰਗ ਹੈ ਜੀ।
ਪੈਟਰੋਲਿੰਗ ਆ, ਤੇ ਪੈਟਰੋਲਿੰਗ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ ਅੱਡੇ ਚੱਲਦੇ ਆ?
ਸਰ, ਸਵੇਰੇ ਵੀ ਅਸੀਂ ਆਏ ਆ, ਅਸੀਂ ਰੇਡ ਕੀਤੀ ਆ, ਜਾਂ ਆਪਣੇ ਸਾਰੇ ਹੈ ਨਹੀਂ ਸੀਗੇ ਜੀ, ਜਿੰਦੇ ਲੱਗੇ ਸੀਗੇ ਜੀ।
ਤੇ ਹੁਣ ਮੇਰੇ ਆਈ
ਮੈਂ ਆ ਦੇਖੋ, ਮੈਂ ਤੁਹਾਨੂੰ ਦਿਖਾਵਾਂ, ਮੈਂ ਫੋਟੋ ਵੀ ਪਾ ਕੇ ਗਿਆ, ਮੈਂ ਵੀ ਆਪਣਾ ਸਬੂਤ ਵੀ ਦੇ ਕੇ ਗਿਆ ਵੀ ਆਪਣੇ ਰੇਡ ਮਾਰੀ ਆ ਮੈਂ, ਤੇ ਫੋਟੋ ਪਾ ਕੇ ਗਿਆ ਸਵੇਰੇ। ਆਹ ਆਪਣੇ ਫੋਟੋਆਂ ਖਿੱਚ ਕੇ ਲੱਗਿਆ ਇੱਥੋਂ ਹੀ।
ਕਿਹਨੂੰ ਸਬੂਤ ਕਿਹਨੂੰ ਦਿੱਤਾ?
ਐਸਐਚਓ ਸਾਹਿਬ ਨੂੰ।
ਫਿਰ ਐਸਐਚਓ ਨੇ ਕੀ ਕਾਰਵਾਈ ਕੀਤੀ?
ਉਹ ਬੰਦ ਸੀਗੇ ਜੀ, ਅੱਡੇ ਬੰਦ ਸੀਗੇ ਜੀ ਹੁਣ।
ਤੁਹਾਡੀ ਨੌਲੇਜ 'ਚ ਹੈਗੇ ਵੀ ਇਹ ਅੱਡੇ ਚੱਲਦੇ ਆ?
ਇਹਦਾ ਮਤਲਬ ਜਦੋਂ ਅਸੀਂ ਐਸਐਚਓ ਨੂੰ ਕਹਿੰਦੇ ਆ ਰੇਡ ਮਾਰੋ ਤੇ ਤੁਸੀਂ ਉਹਨੂੰ ਫੋਟੋ ਭੇਜ ਦਿੰਦੇ ਆ ਵੀ ਬੰਦੇ ਭਜਾ ਦੇ।
ਨਹੀਂ, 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 ਬਿਲਕੁਲ ਨਹੀਂ ਜੀ, ਇਹ ਗੱਲ ਗਲਤ ਹੈ ਮੈਡਮ, ਇਹ ਗੱਲ ਗਲਤ।
ਤੇ ਮੈਡਮ ਜੀ, ਸਰ।
ਫਿਰ ਬੰਦੇ ਭੱਜੇ ਕਿਵੇਂ?
ਸਰ, ਜਿੰਨੀ ਵਾਰੀ ਅਸੀਂ ਆਏ ਆ, ਜਿੰਨੀ ਵਾਰੀ ਵੀ ਆਏ ਆ, ਇੱਥੇ ਭਜਾ ਕੇ ਗਏ ਆ, ਕੋਈ ਨਹੀਂ ਮਿਲਦਾ। ਮੁੰਡੇ ਬੰਦੇ ਬੰਦੇ ਖੜੇ ਹੁੰਦੇ ਆ, ਅਸੀਂ ਉਹ ਭਜਾ
ਬੇੜਾ ਮਾਲਕਾਂ ਤੇ ਕਾਰਵਾਈ ਕਿਉਂ ਨਹੀਂ ਕਰਵਾਈ? ਬੇੜਿਆਂ ਨੂੰ ਸੀਲ ਕਿਉਂ ਨਹੀਂ ਕੀਤਾ ਗਿਆ? ਇਹ ਜ਼ਿੰਮੇਵਾਰੀ ਕਿਹਦੀ ਹੈ?
ਜਿਸ ਮਕਾਨ ਦੇ ਵਿੱਚ ਧੰਦਾ ਚੱਲਦਾ, ਤੁਹਾਨੂੰ ਪਤਾ ਹੈ ਵੀ ਇੱਥੇ ਜਿਸਮ ਵਪਾਰ ਦਾ ਧੰਦਾ ਚੱਲਦਾ।
ਅਸੀਂ ਰੇਡ ਕਰਦੇ ਆ, ਸਾਨੂੰ ਕੋਈ ਮਿਲਦਾ ਨਹੀਂ ਗਾ।
ਤੇ ਰੇਡ ਮਾਲਕ
ਜਾਂ ਤਾਂ ਇਸ ਤਰ੍ਹਾਂ ਜੀ, ਜਦੋਂ ਇੱਥੇ ਆਉਂਦੇ ਆ, ਇਹਨਾਂ ਦੇ ਬੰਦੇ ਜਾਂ ਤਾਂ ਕਿਤੇ ਉੱਧਰ ਖੜੇ ਹੋਣੇ ਜੀ, ਪਹਿਲਾਂ ਦੱਸ ਦਿੰਦੇ ਹੋਗੇ, ਭੱਜ ਜਾਂਦੇ ਹੋਗੇ, ਪਹਿਲਾਂ ਦੱਸ ਜਾਂਦੇ।
ਅੱਜ ਕਿਵੇਂ ਫੜੇ ਗਏ? ਮੇਰੇ ਨਾਲ ਵੀ ਆ ਵਰਦੀ ਵਾਲਾ, ਮੇਰੇ ਨਾਲ ਵੀ ਵਰਦੀ ਵਾਲਾ ਜਸਵੀਰ ਆ। ਅੱਜ ਕਿਵੇਂ ਫੜੇ ਗਏ ਜੀ?
ਇਹ ਨਹੀਂ ਪਤਾ ਜੀ।
ਆ ਮੈਡਮ ਨੇ ਜਿਹੜਾ ਕੰਮ ਪੁਲਿਸ ਦਾ ਸੀ ਫੜਨਾ, ਉਹ ਅੱਜ ਐਮਐਲਏ ਨੇ ਖੁਦ ਕੀਤਾ, ਫੜੇ ਆਪ।
ਤੁਹਾਡੇ ਨਾਲ ਦੀ ਵਰਦੀ ਉਹਦੇ ਪਾਈ।
ਲੱਗਦਾ ਵੀ ਇਹ ਐਮਐਲਏ ਨੂੰ ਕਰਨਾ ਚਾਹੀਦਾ ਇਹ ਕੰਮ, ਆਪ ਫੜਨਾ ਚਾਹੀਦਾ ਪੁਲਿਸ ਦੀ ਜਗ੍ਹਾ ਤੇ।
ਇੱਕ ਮਿੰਟ ਸਰ, ਆਹ ਦੇਖੋ, ਮੈਂ ਫੋਟੋ ਸਵੇਰੇ ਰੇਡ ਕੀਤੀ ਆ, ਫੋਟੋ ਆਪਣੇ।
ਇਹ ਪ੍ਰੂਫ ਆ ਵੀ ਸਵੇਰੇ ਰੇਡ ਕਰਕੇ ਅਲਰਟ ਕੀਤਾ ਗਿਆ।
ਨਹੀਂ ਜੀ,
ਇਸ ਚੀਜ਼ ਦਾ ਪ੍ਰੂਫ ਹੁਣ ਆਪਾਂ ਨੂੰ ਜਿਹੜੇ ਇੱਥੋਂ ਦੇ ਪੀਸੀਆਰ ਵਾਲੇ ਹੈਗੇ ਆ, ਉਹ ਪ੍ਰੂਫ ਦੇਣਗੇ ਆਪਾਂ ਨੂੰ ਕਿ ਅਸੀਂ ਸਵੇਰੇ ਆ ਕੇ ਗਏ ਆ ਔਰ ਦੇਖੋ ਇਹ ਅੱਡੇ ਬੰਦ ਸੀਗੇ। ਇਹਦਾ ਮਤਲਬ ਉਹਨਾਂ ਲੋਕਾਂ ਨੂੰ ਅਲਰਟ ਕੀਤਾ ਗਿਆ। ਇਹ ਹੁਣੇ ਹੀ ਤੁਹਾਨੂੰ ਵੀਡੀਓ ਦਿਖਾਉਣਗੇ।
ਐਸਐਚਓ ਸਾਹਿਬ ਦੀਆਂ ਹਦਾਇਤਾਂ ਜੀ ਗੇੜਾ ਮਾਰਨ ਦੀ।
ਸਰ, ਤੁਹਾਡਾ ਕੀ ਨਾਮ ਹੈ?
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ, ਅਸੀਂ ਗੇੜਾ ਮਾਰ ਕੇ ਗਏ ਆ। ਆਹ ਦੇਖੋ, ਆਹ ਥਾਣੇ ਵਾਲਾ ਮੁਲਾਜ਼ਮ ਵੀ ਖੜਾ, ਆਹ ਸਾਡੇ ਨਾਲ ਦਾ ਮੁਲਾਜ਼ਮ ਵੀ ਖੜਾ।
ਜਦੋਂ ਤੁਸੀਂ ਆਏ ਸੀ ਮੌਕੇ ਤੇ ਅੱਡੇ ਬੰਦ ਸੀ ਉਦੋਂ?
ਹਾਂਜੀ, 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 ਉਹ ਬੰਦ।
ਤੇ ਉਹਦਾ ਪਤਾ ਵੀ ਅੱਡੇ ਚੱਲਦੇ ਇੱਥੇ?
ਕਿੱਥੇ ਜੀ?
ਇੱਥੇ ਇਸ ਰੋਡ ਤੇ।
ਇਹ ਤਾਂ ਸਾਨੂੰ ਨਹੀਂ ਪਤਾ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਉਦੋਂ ਅਸੀਂ ਆਏ ਆ।
ਕਿਹੜੇ ਥਾਣੇ ਤੋਂ ਪੀਸੀਆਰ?
ਮੋਤੀ ਨਗਰ ਤੋਂ।
ਮੋਤੀ ਨਗਰ ਦਾ। ਕੀ ਨਾਮ ਹੈ ਤੁਹਾਡਾ ਜੀ?
ASI Sukhwinder Singh.
ਠੀਕ ਹੈ ਜੀ, ਧੰਨਵਾਦ।